ਚਰਚਾ ਕਰਦੇ ਆ ਜੰਗ ਬਾਰੇ। ਦੱਸਦੇ ਆ ਕਿ ਜੰਗ ਲੱਗਣ ਜਾ ਰਹੀ ਹੈ ਤੇ ਹੁਣ ਇੱਥੇ ਬਜ਼ੁਰਗ ਬੈਠੇ ਨੇ, ਉਹ ਸੱਥ ਬੈਠੀ ਹੈ ਜੋ ਪੰਜਾਬ ਦੇ ਅਮਨ ਪਸੰਦ, ਸ਼ਾਂਤੀ ਪਸੰਦ ਲੋਕ ਨੇ ਔਰ ਇੱਥੇ ਬਹਿ ਕੇ ਆਪਣੇ ਪਰਿਵਾਰਕ ਸਾਂਝਾਂ ਦੀਆਂ ਗੱਲਾਂ, ਆਪਣੇ ਕਿੱਤੇ ਦੀਆਂ ਗੱਲਾਂ, ਆਪਣੇ ਕਾਰੋਬਾਰ ਦੀਆਂ ਗੱਲਾਂ ਕਰ ਰਹੇ ਆ। ਤਾਂ ਹੁਣ ਇਹਨਾਂ ਨਾਲ ਗੱਲਬਾਤ ਅਸੀਂ ਕਰਦੇ ਆ ਕਿ ਜੰਗ ਕਿੰਨੀ ਕੁ ਜ਼ਰੂਰੀ ਹੈ, ਤਾਂ ਜੰਗ ਲੱਗਣੀ ਚਾਹੀਦੀ ਹੈ ਜਾਂ ਨਹੀਂ, ਤਾਂ ਜੰਗ ਦੇ ਹਾਲਾਤ ਜਿਹੜੇ ਆ ਉਹ ਕਿਵੇਂ ਦੇ ਹੋਣਗੇ। ਪਹਿਲੀਆਂ ਜੰਗਾਂ ਵੀ ਇਹਨਾਂ ਬਜ਼ੁਰਗਾਂ ਨੇ ਵੇਖੀਆਂ ਹੋਣਗੀਆਂ, ਉਹਦੇ ਬਾਰੇ ਵੀ ਗੱਲਬਾਤ ਕਰਦੇ ਆ, ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਦੇ ਆ। ਪੈ ਰਿਹਾ ਤਾਂ ਤੁਸੀਂ ਕਿਵੇਂ ਵੇਖਦੇ ਹੋ, ਲੱਗਣੀ ਚਾਹੀਦੀ ਜਾਂ ਨਹੀਂ?
ਪੰਜਾਬ ਜੰਗ ਨਹੀਂ ਚਾਹੁੰਦਾ ਜੀ।
ਪੰਜਾਬ ਨਹੀਂ ਚਾਹੁੰਦਾ?
ਪੰਜਾਬ ਨਹੀਂ, ਪੰਜਾਬ ਸ਼ਾਂਤੀ ਚਾਹੁੰਦਾ ਜੀ।
ਪੰਜਾਬ ਦੇ ਵਿੱਚ ਜਿਵੇਂ ਤੁਸੀਂ ਭਾਈਚਾਰਕ ਸਾਂਝਾਂ ਨਾਲ ਬੈਠੇ ਹੋ, ਤੁਹਾਡਾ ਕੋਈ ਰੌਲਾ ਤਾਂ ਹੈ ਨਹੀਂ?
ਸਾਡਾ ਕਿਸੇ ਨਾਲ ਦੁਸ਼ਮਣੀ ਕੋਈ ਨਹੀਂ ਜੀ।
ਪਰ ਪੁਲਵਾਮਾ ਦੇ ਵਿੱਚ ਇੱਕ ਅਟੈਕ ਹੋਇਆ, 26-27 ਪਰਿਵਾਰ ਮਾਰੇ ਗਏ, ਜੀਅ ਮਾਰੇ ਗਏ, ਉਹਨੂੰ ਕਿਵੇਂ ਵੇਖਦੇ ਹੋ?
ਉਹਦਾ ਹੀ ਸਮਝੇ ਵੀ ਬਹੁਤ ਮਾੜੀ ਗੱਲ ਹੋਈ ਹੈ।
ਉਹ ਤੇ ਘਟਨਾ ਮਾੜੀ ਹੈ ਨਾ?
ਘਟਨਾ ਮਾੜੀ, ਮਾੜੀ।
ਤੇ ਹੁਣ ਉਸ ਘਟਨਾ ਨੂੰ ਲੈ ਕੇ ਪੂਰੇ ਦੇਸ਼ਾਂ ਦੀ ਜੰਗ ਲੱਗ ਜਾਣੀ ਕਿਤੇ ਨਾ ਕਿਤੇ ਜਾ ਕੇ।
ਬਹੁਤ ਵੱਡਾ ਖਤਰਾ ਜੀ, ਵਰਲਡ ਵਾਰ ਵੀ ਲੱਗ ਸਕਦੀ ਹੈ।
ਵਰਲਡ ਵਾਰ ਵੀ ਲੱਗ ਸਕਦੀ ਹੈ।
ਵਰਲਡ ਵਾਰ ਵੀ ਲੱਗ।
ਜਿਵੇਂ ਸੁਣਨ ਚ ਆ ਰਿਹਾ ਕਿ ਉਹ ਦੇਸ਼ ਉਹਦੇ ਨਾਲ ਮਿਲ ਗਿਆ, ਉਹ ਦੇਸ਼ ਉਹਦੇ
ਕੁਝ ਨਾ ਕੁਝ ਉਧਰ ਮਿਲ ਗਏ, ਕੁਝ ਉਧਰ ਮਿਲ ਗਏ ਜੀ। ਜਿੱਦਾਂ ਪਿੰਡਾਂ 'ਚ ਦੋ ਧੜੇ ਹੋ ਜਾਂਦੇ ਆ।
ਦੋ ਧੜੇ ਜਿੱਦਾਂ ਹੋ ਜਾਂਦੇ, ਐਵੇਂ ਹੋ ਗਿਆ।
ਐਵੇਂ ਹੋ ਗਿਆ ਜੀ।
ਤੇ ਹੁਣ ਨੁਕਸਾਨ ਜ਼ਿਆਦਾ ਹੋਣ ਦੇ ਆਸਾਰ ਹੈਗੇ ਆ?
ਬਹੁਤ ਜ਼ਿਆਦਾ ਨੁਕਸਾਨ ਜੀ।
ਤੇ ਪਹਿਲਾਂ ਜਿਹੜੀ ਜੰਗ 71 ਦੀ ਹੋਈ ਸੀ, ਉਹ ਵੀ ਤੁਸੀਂ ਵੇਖੀ ਹੋਈ?
ਦੇਖੀ ਹੈ ਜੀ।
ਤੇ ਉਹਦੇ ਨੁਕਸਾਨ ਲੋਕਾਂ ਦੇ ਪੂਰੇ ਹੋ ਗਏ?
ਨਾ, ਕੋਈ ਵੀ ਨਹੀਂ ਪੂਰਾ ਹੋਇਆ ਜੀ।
ਤੇ ਇਹ ਜਦੋਂ ਚਾਰ ਜਣੇ ਸਾਡੇ ਦੇਸ਼ ਦੇ ਵਿੱਚ ਪੈਦਲ ਆਉਂਦੇ ਆ, ਜਦੋਂ ਚਾਰ ਅੱਤਵਾਦੀ ਜਿਵੇਂ ਪਠਾਨਕੋਟ ਆਏ ਸੀਗੇ ਏਅਰਬੇਸ ਤੇ, ਦੀਨਾਨਗਰ ਸਾਡੇ ਸ਼ਹਿਰ ਚ ਆਏ ਸੀ, ਤੇ ਉਹ ਫੜੇ ਗਏ ਜਾਂ ਨਹੀਂ ਫੜੇ ਗਏ, ਉਹ ਕਿੱਧਰੋਂ ਦੀ ਆਏ, ਉਹ ਬਾਅਦ ਚ ਕਿਉਂ ਪਤਾ ਲੱਗਦਾ? ਏਜੰਸੀਆਂ ਪਹਿਲਾਂ ਕਿਉਂ ਨਹੀਂ ਪਤਾ ਕਰਦੀਆਂ?
ਇਹ ਪਹਿਲਾਂ ਇਹ ਪੁੱਛਣਾ ਚਾਹੁੰਦਾ ਵੀ ਉਹ ਬਾਰਡਰ ਤੋਂ ਆਉਂਦੇ ਕਿੱਦਾਂ? ਬਾਰਡਰ ਜਿਹੜਾ ਸੀਲ ਕੀਤਾ, ਬਾਰਡਰ ਦੀ ਸਿਕਿਉਰਿਟੀ ਬੈਠੀ ਆ, ਤੇ ਉਹ ਨਿਕਲ ਕੇ ਕਿੱਧਰ ਆ ਜਾਂਦੇ ਜੀ?
ਬਾਰਡਰ ਤੇ ਸਿਕਿਉਰਿਟੀ ਆ, ਤਨਖਾਹਾਂ ਦੇ ਰਹੇ ਆ ਉਹਨਾਂ ਨੂੰ ਸਿਕਿਉਰਿਟੀ।
ਕਿੱਧਰ ਨਿਕਲ ਗਿਆ? ਜਦੋਂ ਬਾਹਰ ਆਣ ਕੇ ਆ ਜਾਂਦੇ, ਫਿਰ ਇਹਨਾਂ ਪਤਾ ਲੱਗ ਵੀ ਆ ਗਏ, ਜੋ ਬੰਦੇ ਮਾਰ ਦਿੰਦਾ, ਜੋ ਨੁਕਸਾਨ ਹੋ ਜਾਂਦਾ ਦੀਨਾਨਗਰ ਸਾਡੇ, ਪਤਾ ਕਿੰਨਾ ਨੁਕਸਾਨ ਆ, ਇੱਕ ਐਸਐਸਪੀ ਮਾਰਿਆ ਗਿਆ ਜੀ।
ਜੀ, ਜੀ, ਜੀ।
ਠੀਕ ਹੈ ਨਾ?
ਇੱਕ ਅਫਸਰ ਮਾਰਿਆ ਗਿਆ ਉਸ ਵੇਲੇ ਮੌਕੇ ਤੇ, ਸੱਤ ਅੱਠ ਹੋਰ ਪਰਿਵਾਰਾਂ ਦੇ ਮੈਂਬਰ ਮਾਰੇ ਗਏ।
ਮਾਰੇ ਗਏ, ਮਾਰੇ ਗਏ, ਮਾਰੇ ਗਏ।
ਤੇ ਹੁਣ ਇਹ ਜੰਗ ਨੂੰ ਕਿੱਦਾਂ ਵੇਖਦੇ ਹੋ ਵੀ ਇਹ ਜੰਗ ਦੇ ਵਿੱਚ ਕਿੱਦਾਂ ਦਾ ਰਹੇਗਾ?
ਜੀ, ਵਰਲਡ ਵਾਰ ਲੱਗਣ ਦਾ ਚਾਂਸ ਹੈ ਜੀ। ਬਹੁਤ ਭਿਆਨਕ ਜੰਗ ਹੋਏਗੀ, ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਖਾਸ ਕਰਕੇ ਪੰਜਾਬ ਦਾ ਨੁਕਸਾਨ ਇਹ ਕਰਨਾ ਚਾਹੁੰਦੇ ਨੇ।
ਨਹੀਂ, ਤੁਸੀਂ ਕੀ ਕਹਿੰਦੇ ਹੋ, ਹੁਣ ਜੰਗ ਦੇ ਵਿੱਚ ਤੇ ਸਾਰਾ ਦੇਸ਼ ਆਉਣਾ ਨਾ, ਜਿੱਥੋਂ ਵੀ ਸ਼ੁਰੂ।
ਸਾਰਾ ਦੇਸ਼ ਨਹੀਂ, ਜੇ ਬਾਰਡਰ ਜਿਹੜੇ ਆ ਸਭ ਸਾਡਾ ਚਾਰ ਜ਼ਿਲ੍ਹੇ ਆਉਂਦੇ ਜੀ। ਅੱਛਾ। ਸਾਡੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਫਿਰੋਜ਼ਪੁਰ, ਤਰਨਤਾਰਨ, ਇਹ ਪੰਜ ਜ਼ਿਲ੍ਹੇ ਪਹਿਲਾਂ ਬਾਰਡਰ ਤੇ ਆਉਂਦੇ ਜੀ।
ਤੇ ਇਹ ਜਿਹੜੇ ਬਾਰਡਰ ਤੇ ਆਉਂਦੇ ਆ, ਇਹਨਾਂ ਦਾ ਨਿਸ਼ਾਨਾ ਪਹਿਲਾਂ ਹੈ।
ਪਹਿਲਾ ਨਿਸ਼ਾਨਾ ਇਹਨਾਂ ਦਾ ਬਣਨਾ ਜੀ।
ਨਹੀਂ ਤੇ ਬਾਕੀ ਗੁਜਰਾਤ ਵੱਲ ਵੀ ਬਾਰਡਰ ਲੱਗਦਾ ਹੀ ਹੈ।
ਉਧਰ ਸ਼ੁਰੂ ਕਰਨਾ ਪਹਿਲਾਂ।
ਤੁਸੀਂ ਇਹੋ ਮੰਗ ਕਰਦੇ ਹੋ ਵੀ ਗੁਜਰਾਤ ਵੱਲ ਹੋਣੀ ਚਾਹੀਦੀ ਹੈ।
ਪੰਜਾਬ 'ਚ ਨਹੀਂ ਹੋਣੀ ਚਾਹੀਦੀ। ਪੰਜਾਬ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਇਹ ਹਰੀਪੁਰ ਪਿੰਡ ਜਿਹੜਾ ਲੋਹਗੜ੍ਹ ਪਿੰਡ ਹੈ, ਇਹ ਪਿੰਡ ਪੈਂਦੇ ਆ ਜੀ ਬਾਰਡਰ ਦੇ ਲਾਸਟ ਪਿੰਡ ਔਰ 13 ਕਿਲੋਮੀਟਰ ਇੱਥੋਂ ਬਾਰਡਰ ਹੈ। ਤਾਂ ਹੁਣ ਦੱਸ ਦਈਏ ਕਿ 600 ਪਿੰਡ ਦੱਸਦੇ ਆ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰਭਾਵਿਤ ਹੋਣ ਜਾ ਰਿਹਾ।
ਔਰ ਲਗਭਗ 1300 ਪਿੰਡ ਪੂਰੇ ਪੰਜਾਬ ਦੇ ਪ੍ਰਭਾਵਿਤ ਹੋਣ ਜਾ ਰਹੇ ਆ। ਕਿੰਨੇ ਪਿੰਡਾਂ ਦਾ ਨੁਕਸਾਨ ਹੋਵੇਗਾ? ਔਰ ਅਸੀਂ ਤਾਂ ਇਹੀ ਬੇਨਤੀ ਕਰਦੇ ਆਂ, ਅਪੀਲ ਕਰਦੇ ਆਂ ਕਿ ਝੰਡੀ ਜਿਹੜੀ ਆ ਤੁਸੀਂ ਇਹ ਗੱਡਣ ਜਾ ਰਹੇ ਹੋ, ਲੇਕਿਨ ਲੋਕ ਜਿਹੜੇ ਆ ਉਹ ਕਿੰਨੇ ਇਹਦੇ ਨਾਲ ਹਰਾਸਮੈਂਟ ਹੋ ਜਾਣੀ ਆ ਲੋਕਾਂ ਦੀ, ਕਿੰਨੇ ਲੋਕਾਂ ਦਾ ਨੁਕਸਾਨ ਹੋ ਜਾਣਾ ਐ, ਇਹਦੇ ਵੱਲ ਵੀ ਸੋਚਣਾ ਚਾਹੀਦਾ। ਤਾਂ ਅਗਾਂਹ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਕਿ ਜੰਗ ਕੋਈ ਜਿਹੜਾ ਇਹ ਕੋਈ ਸਿਆਣਪ ਨਹੀਂ ਹੈ ਕਿ ਜੰਗ ਲੱਗੇ, ਲੇਕਿਨ ਮਸਲੇ ਦਾ ਹੱਲ ਨਹੀਂ ਹੈਗਾ। ਪਰ ਜਦੋਂ ਅੱਤਵਾਦੀ ਆਪਣੇ ਦੇਸ਼ ਵਿੱਚ ਆਉਂਦੇ ਆ ਜਾਂ ਆਪਣੇ ਦੇਸ਼ ਦੇ ਵਿੱਚ ਫਿਰਦੇ ਆ ਤੇ ਇਹਨਾਂ ਨੂੰ ਪਛਾਣਨਾ ਜੋ ਤੁਹਾਡੀਆਂ ਏਜੰਸੀਆਂ ਬਣੀਆਂ ਨੇ, ਜਿਨ੍ਹਾਂ ਦਾ ਪੈਸਾ, ਜਿਨ੍ਹਾਂ ਨੂੰ ਤਨਖਾਹਾਂ ਜਾਂਦੀਆਂ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਅੱਤਵਾਦ ਉੱਤੇ ਜਿਹੜਾ ਵਾ ਉਹ ਪੂਰਾ ਕਾਬੂ ਪਾਉਣਾ, ਉਹਨਾਂ ਦੀ ਬਿਲਕੁਲ ਇਨਵੈਸਟੀਗੇਟ ਕਰਕੇ ਉਹਨਾਂ ਨੂੰ ਲੱਭਣਾ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਜੰਗ ਜਿੱਤਣੀ ਆ ਤਾਂ ਨਾਮ ਸੈਂਟਰ ਸਰਕਾਰਾਂ ਦੇ ਲੱਗ ਜਾਣੇ ਆ ਕਿ ਜਿੱਤ ਗਏ, ਲੇਕਿਨ ਲੋਕ ਜਿਹੜੇ ਖਤਮ ਹੋਣੇ ਆ, ਜਿਹਨਾਂ ਲੋਕਾਂ ਦੇ ਕਾਰੋਬਾਰ ਖਤਮ ਹੋਣੇ ਆ, ਜਿਹਨਾਂ ਦੇ ਘਰ ਘਰ ਢਹਿ ਜਾਣੇ ਆ, ਉਹ ਆਮ ਜਨਤਾ ਦੇ ਤਬਾਹ ਹੋ ਜਾਣੇ ਆ, ਆਮ ਜਨਤਾ ਦੇ। ਹੁਣ ਤੁਸੀਂ ਜੰਗ ਬਾਰੇ ਕਿਵੇਂ ਵੇਖਦੇ ਹੋ ਕਿ ਜੰਗ ਲੱਗਣੀ ਚਾਹੀਦੀ ਹੈ ਜਾਂ ਨਹੀਂ, ਔਰ ਜੰਗ ਦਾ ਨੁਕਸਾਨ ਕਿੰਨਾ ਕੁ ਹੋਵੇਗਾ? ਪਹਿਲੀਆਂ ਭਰਪਾਈਆਂ ਤੁਹਾਡੀਆਂ ਜੰਗ ਦੀਆਂ ਹੋ ਗਈਆਂ ਜਾਂ ਨਹੀਂ? ਇਹਦੇ ਬਾਰੇ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜੰਗ ਵੇਖੀ ਆਪਾਂ ਨੇ, 71 ਦੀ ਜੰਗ ਵੇਖੀ?
ਹਾਂਜੀ।
ਕਿਵੇਂ ਜਿਹਾ ਮਾਹੌਲ ਸੀਗਾ ਉਦੋਂ ਜਾਂ ਕਿੰਨੇ ਸਮੇਂ ਨਾਲ ਜੰਗ ਸ਼ੁਰੂ ਹੋਈ ਸੀ?
ਇਹ ਸਿਆਲ ਹੀ ਸੀ ਜਦੋਂ ਜੰਗ ਹੋਇਆ।
ਤੇ ਤੁਸੀਂ ਉਦੋਂ ਕਿੰਨੀ ਕੁ ਏਜ ਦੇ ਸੀ?
ਉਦੋਂ 28-30 ਸਾਲ ਦਾ ਹੋਵਾਂਗਾ।
ਫੇਰ ਤੇ ਤੁਹਾਡਾ ਵਿਆਹ ਹੋਇਆ ਸੀ, ਵਿਆਹੇ ਸੀ?
ਹਾਂ, ਵਿਆਹ ਦਾ ਸੀਗਾ।
ਤੇ ਫੇਰ ਉਹ ਜੰਗ ਤੁਸੀਂ ਪੂਰੀ ਵੇਖੀ, ਕੀ ਹਾਲਾਤ ਹੋਏ ਲੋਕਾਂ ਦੇ?
ਹਾਲਾਤ ਤਾਂ ਲੋਕਾਂ ਦੇ ਜਿਹੜੇ ਬਾਰਡਰ ਤੋਂ ਆਉਂਦੇ ਸੀ ਵਿਚਾਰੇ, ਉਹਨਾਂ ਡੰਗਰ ਹਿੱਕੇ ਦੇ ਸੀ ਨਾਲ, ਨਿਆਣੇ ਨਿੱਕੇ ਨਿੱਕੇ ਚੁੱਕੇ ਦੇ ਸੀਗੇ ਤੇ ਆਪਣੇ ਰਿਸ਼ਤੇਦਾਰਾਂ ਕੋਲ ਪਿੱਛੇ ਆਣ ਕੇ ਬਹਿੰਦੇ ਸੀ ਨਿੱਕੇ, ਬਹਿੰਦੇ ਸੀ ਜਿੱਥੇ ਟਾਈਮ ਲੱਭਦਾ ਸੀਗਾ। ਮਾਹੌਲ ਠੀਕ ਹੋਣ ਤੇ ਫਿਰ ਵਿਚਾਰੇ ਪਤਾ ਨਹੀਂ ਕਿੱਥੇ ਚਲ ਗਏ, ਕਿੱਥੇ ਚਲ ਗਏ।
ਤੇ ਪਰ ਪਰੇਸ਼ਾਨੀ ਤਾਂ ਲੋਕਾਂ ਨੂੰ ਆਈ।
ਪਰੇਸ਼ਾਨੀ ਲੋਕਾਂ ਨੂੰ, ਕਦੇ ਰੋਟੀ ਨਹੀਂ, ਕੱਪੜਾ ਨਹੀਂ ਸੀ ਮਿਲਦਾ।
ਤੇ ਕਮਰੇ ਘਰ ਵੀ ਢਹੇ ਉਹਨਾਂ ਦੇ ਜਾਂ ਕਿੱਦਾਂ ਦਾ ਰਿਹਾ ਮਾਹੌਲ?
ਉੱਧਰ ਚੱਕਰ ਪਤਾ ਇਹ ਲੜਾਈ ਜਦੋਂ ਹੋਈ ਆ ਨਾ, ਲੜਾਈ ਨਾਲ ਤੇ ਪਾਕਿਸਤਾਨ ਨੂੰ ਚਲ ਗਏ ਸਾਰੇ ਹੀ ਉਹ ਮੁਸਲਮਾਨ।
ਅੱਛਾ ਜੀ।
ਤੇ ਉਹਨਾਂ ਦਾ ਹੀ ਬਰਬਾਦੀ ਹੋਈ, ਇਹਨਾਂ ਦੀ ਇੱਧਰ ਨੂੰ ਤੇ ਆਏ ਹੀ ਨਹੀਂ ਉਹ।
ਨੁਕਸਾਨ ਉਹਨਾਂ ਦਾ ਹੋਇਆ?
ਉਹਨਾਂ ਦਾ ਬਹੁਤ ਹੋਇਆ ਨੁਕਸਾਨ।
ਤੁਸੀਂ ਵੇਖਣ ਗਏ ਬਾਅਦ ਵਿੱਚ ਜਾਂ ਨਹੀਂ?
ਅਸੀਂ ਉਦੋਂ ਤਗੜੇ ਜਵਾਨ ਸੀਗੇ, ਸਾਨੂੰ ਕਿਹੜੀ ਗੱਲ ਦਾ ਨਹੀਂ ਪਤਾ।
ਹੈਂ?
ਸਾਨੂੰ ਸਾਰੇ ਚੀਜ਼ ਦਾ ਪਤਾ।
ਅੱਛਾ, ਵੇਖਿਆ ਤੁਸੀਂ ਸਾਰਾ ਮਾਹੌਲ? ਉਹਨਾਂ ਦਾ ਕਹਿੰਦੇ ਘਰ ਬਾਰ ਵੀ ਢਹਿ ਗਏ ਸੀ, ਬੜਾ ਬੁਰਾ।
ਮਕਾਨ ਹੀ ਕੱਚੇ ਸੀਗੇ, ਕੋਈ ਪੱਕਾ ਮਕਾਨ ਨਹੀਂ ਲੱਭਦਾ ਉੱਧਰ।
ਅੱਛਾ ਜੀ।
ਹਾਂ, ਸੁੱਖੋ।
ਤੇ ਹੁਣ ਜੰਗ ਜਿਹੜੀ ਲੱਗਣ ਦਾ ਰੌਲਾ ਹੈ ਵੀ ਜੰਗ ਲੱਗਣ ਜਾ ਰਹੀ ਹੈ, ਲੱਗਣੀ ਚਾਹੀਦੀ ਹੈ ਜਾਂ ਨਹੀਂ?
ਉਦੋਂ ਤੇ ਥੋੜ੍ਹੀ ਪੈਦਲ ਸੈਨਾ ਸੀਗੀ, ਹੁਣ ਤੇ ਲੋਕੀ ਇੱਥੋਂ ਦਾ ਬੰਬ ਸੁੱਟਿਆ, ਭੈਣ ਚੋ ਪਾਕਿਸਤਾਨ ਸਾਰਾ ਲੰਘਾ ਆਂਦੇ ਨੇ। ਹੁਣ ਦੁਨੀਆ ਥੋੜ੍ਹੀ ਰਹਿਣੀ ਆ ਕੋਈ।
ਨੁਕਸਾਨ ਬਹੁਤ ਹੋਣਗੇ।
ਬਹੁਤ ਜ਼ਿਆਦਾ ਹੋਣਗੇ। ਇਹ ਜਿਹੜੇ ਸਾਡੇ ਪਿੰਡ 'ਚ ਇੰਨੇ ਮਕਾਨ ਬਣੇ ਨੇ, ਕਿੱਥੇ ਮਕਾਨ ਹੁੰਦੇ ਸੀਗੇ? ਕੱਚੇ ਤੇ ਉਦੋਂ ਮਕਾਨ ਸੀ ਜਦੋਂ ਜੰਗ ਲੜਾਈ ਲੱਗੀ ਆ।
ਤੇ ਜੇ ਜੰਗ ਦੇ ਵਿੱਚ ਲੋਕਾਂ ਦੇ ਘਰ ਢਹਿੰਦੇ ਆ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਹੁਣ ਤੇ ਹਥਿਆਰ ਬਹੁਤ ਹੈ, ਤੇ ਜੇ ਕੋਈ ਗੋਲੇ ਡਿੱਗਦੇ ਆ, ਬੰਬ ਡਿੱਗਦੇ ਆ, ਕੋਈ ਘਰ ਢਹਿੰਦੇ ਆ, ਕੀ ਸਰਕਾਰਾਂ ਉਹਨਾਂ ਨੂੰ ਬਣਾ ਕੇ ਦੇਵੇਗੀ?
ਅਸੀਂ ਪਾਕਿਸਤਾਨ ਦੇ ਵੇਖਿਆ ਸੀ, ਜਦੋਂ ਇੱਧਰੋਂ ਜਾ ਕੇ ਵੇਖਿਆ ਲੜਾਈ ਸੀਜ਼ ਫਾਇਰ ਹੋ ਗਿਆ, ਉਦੋਂ ਬਾਅਦ ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਦਾ ਸੀ। ਜਿਹੜੇ ਸਾਡੇ ਵਰਗੇ ਬੁੱਢੇ ਸੀ ਨਾ, ਉਹ ਘਰਾਂ 'ਚ ਰਹਿ ਗਏ ਦੇ ਸੀਗੇ।
ਜੀ।
ਠੀਕ ਐ। ਇੱਕ ਉੱਥੇ ਬਈਂ ਦੇ ਲਾਗੇ ਉਰਲੇ ਬੰਨੇ ਪਿੰਡ ਐ, ਪੱਕ ਬੇੜੀਆਂ ਲਾਗੇ।
ਜੀ।
ਉੱਥੇ ਨੌਜਵਾਨ ਜਨਾਨੀ ਕੁੜੀ ਵੇਖੀ ਅਸੀਂ, ਜਿਹਨੂੰ ਬੱਚਾ ਹੋਇਆ ਦਾ ਸੀ ਤੇ ਉਹ ਕਿਸੇ ਦੇ ਆਸਰੇ ਲਾ ਤੇ ਕੱਲੀ ਬੈਠੀ ਸੀ ਉੱਥੇ। ਅਸੀਂ ਜਾ ਕੇ ਰੋਟੀ ਉਹਨਾਂ ਨੂੰ ਰਾਤ ਖਵਾਲੀ ਉੱਥੇ।
ਮਾੜੇ ਹਾਲਾਤ ਸੀ?
ਹਾਲਾਤ, ਉਹਦਾ ਆਦਮੀ ਜਿਹੜਾ ਨਾਮੀ ਭਲਵਾਨ ਸੀ ਪਾਕਿਸਤਾਨ ਦਾ।
ਜੀ, ਜੀ।
ਤੇ ਉਹ ਵੀ ਛੱਡ ਕੇ ਤੇ ਬਾਕੀ ਜੀ ਰੁੜ੍ਹ ਗਏ ਦੇ ਸੀਗੇ।
ਚਾਹੁੰਦੇ ਹੋ ਤੁਸੀਂ ਕਿ ਇਹ ਜਿਹੜੀ ਜੰਗ ਹੈ, ਇਹ ਗੁਜਰਾਤ, ਰਾਜਸਥਾਨ, ਉਧਰੋਂ ਨਹੀਂ ਹੋ ਸਕਦੀ ਸ਼ੁਰੂ?
ਦੇਖੋ ਜੀ, ਉਹਨਾਂ ਨੇ ਕਰਨੀ ਪੰਜਾਬ ਚੋਂ ਐ।
ਪੰਜਾਬ ਖਤਮ ਕਰਨ ਦੇ ਇਰਾਦੇ।
ਹਾਂ।
ਤੇ ਹੁਣ ਤੁਸੀਂ ਕਿਵੇਂ ਵੇਖਦੇ ਹੋ, ਪੰਜਾਬ ਦਾ ਨੁਕਸਾਨ ਹੋਵੇਗਾ?
ਪੰਜਾਬ ਦਾ ਤੇ ਨੁਕਸਾਨ ਹੀ ਨੁਕਸਾਨ ਐ।
ਤੇ ਬਹੁਤ ਸਾਰੀਆਂ ਖਬਰਾਂ ਅਸੀਂ ਵੇਖ ਰਹੇ ਹਾਂ ਜਿਨ੍ਹਾਂ ਵਿੱਚ ਕਿਹਾ ਜਾ ਰਿਹਾ ਕਿ ਪੰਜਾਬ ਲੜਾਈ ਚਾਹੁੰਦਾ ਹੀ ਨਹੀਂ ਹੈ, ਅਮਨ ਸ਼ਾਂਤੀ ਚਾਹੁੰਦਾ ਪੰਜਾਬ।
ਪੰਜਾਬ ਤੇ ਅਮਨ ਸ਼ਾਂਤੀ ਚਾਹੁੰਦਾ ਆ, ਪਰ ਉਹ ਜਿਹੜੀ ਆ ਨਾ ਉਤਲੀ ਸਰਕਾਰ ਐ ਸੈਂਟਰ ਦੀ, ਉਹ ਆਂਹਦੀ ਆ ਵੀ ਪੰਜਾਬ ਨਾਲ ਲੜਾਈ ਹੋਏ।
ਹੁਣ ਇਹਦੇ ਵਿੱਚ ਪੰਜਾਬ ਦੀ ਲੜਾਈ ਦਾ ਜਾਂ ਪਾਕਿਸਤਾਨ ਦੀ ਲੜਾਈ ਦਾ ਮਸਲਾ ਤਾਂ ਹੈ ਨਹੀਂ, ਹੈ ਤੇ ਸੈਂਟਰ ਦਾ, ਹੁਣ ਸੈਂਟਰ ਗਵਰਨਮੈਂਟ ਹੈ।
ਸੈਂਟਰ ਗਵਰਨਮੈਂਟ ਜਿਹੜੀ, ਮੈਂ ਸਿੱਧੀ ਗੱਲ ਕਰਨੀ ਚਾਹੁੰਦਾ ਜੀ, ਮੈਂ ਨੌਕਰੀ ਕੀਤੀ ਬੜੀ ਤਗੜੀ, ਮੇਰਾ ਭਰਾ ਵੀ ਏਅਰਓਪੀ ਲਿਆ, ਇਹ ਸਿਰਫ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੇ ਜੀ।
ਪੰਜਾਬ ਮੁਕਾਉਣਾ ਚਾਹੁੰਦੇ।
ਪੰਜਾਬ ਮੁਕਾਉਣਾ ਜੀ, ਕਿਉਂ ਪੰਜਾਬ 'ਚ ਇੱਥੇ ਸਾਡੇ ਕੋਈ ਅੱਤਵਾਦੀ ਨਹੀਂ, ਅਸੀਂ ਸਾਰੇ ਇਕੱਠੇ ਹੋ ਕੇ ਬਹਿੰਦੇ ਆਂ, ਸੈਰਾਂ ਵੀ ਕਰਨੇ ਆ, ਸਵੇਰੇ ਸ਼ਾਮੀਂ ਦੋਵੇਂ ਟਾਈਮ ਕਰਨੇ ਆ। ਨੌਕਰੀ ਵੀ ਕੀਤੀ 30 ਸਾਲ, ਕੋਈ ਗੱਲ ਨਹੀਂ, ਕੋਈ ਅੱਤਵਾਦੀ ਲੱਭਾ ਨਹੀਂ। ਇਹਨਾਂ ਨੂੰ ਪਤਾ ਨਹੀਂ ਅੱਤਵਾਦੀ ਕਿੱਥੋਂ ਆਉਂਦੇ, ਜੇ ਮੁੰਡੇ ਨੂੰ ਫੜਦੇ ਆ, ਉਹਨੂੰ ਡਾਂਗ ਫੇਰਦੇ, ਉਹ ਅੱਤਵਾਦੀ ਬਣ ਜਾਂਦਾ।
ਤੇ ਹੁਣ ਜੇ ਮਾਹੌਲ ਦੀ ਗੱਲ ਕਰੀਏ ਤਾਂ ਜਿਹੜੇ ਪੈਲੀਆਂ ਭਰਪਾਈਆਂ ਪਿੰਡਾਂ ਦੇ ਵਿੱਚ ਤੁਸੀਂ ਵੇਖਿਆ ਕਿ ਬੜੇ ਲੋਕਾਂ ਦੇ ਘਰ ਕੱਚੇ ਆ, ਢੱਠੇ ਆ, ਉਹਨਾਂ ਦੀਆਂ ਗਰਾਂਟਾਂ ਤੇ ਦਿੱਤੀਆਂ ਨਹੀਂ ਗਈਆਂ। ਤੇ ਜੋ ਜੰਗ ਨਾਲ ਹਾਲਾਤ ਹੋਣੇ ਆ, ਉਹ ਮਿਲਣਗੇ?
ਨਹੀਂ, ਨਹੀਂ, ਕੋਈ ਨਹੀਂ ਮਿਲਣਾ। ਜਾਂ ਪਿੱਛੇ ਕੋਈ ਇਸ ਤੋਂ ਬਾਅਦ ਸਾਡਾ ਖਰਾਬਾ ਨਹੀਂ ਮਿਲਦਾ ਕਿ ਫਸਲਾਂ ਖਰਾਬ ਹੋ ਜਾਂਦੀਆਂ, ਖਰਾਬਾ ਵੀ ਨਹੀਂ ਮਿਲਿਆ ਕਣਕਾਂ ਦਾ, ਹੋਰ ਗੱਲ ਛੱਡੋ ਤੁਸੀਂ।
ਕੁਝ ਨਹੀਂ ਮਿਲਣਾ, ਸਿਰਫ ਲੋਕਾਂ ਨੂੰ ਘਾਟਾ ਹੀ ਪੈਣਾ।
ਬਹੁਤ ਜ਼ਿਆਦਾ ਨੁਕਸਾਨ ਹੋਣਾ ਜੀ, ਬਹੁਤ ਜ਼ਿਆਦਾ ਤਬਾਹੀ ਹੋਈ ਨੀ ਪੰਜਾਬ ਦੀ।
ਇਹ ਜਿੱਦਾਂ ਵਰਲਡ ਵਾਰ ਦੀ ਆਪਾਂ ਸੁਣਦੇ ਹੁੰਦੇ ਸੀ, ਉਹੋ ਜਿਹਾ ਮਾਹੌਲ ਹੋ ਜਾਣਾ।
ਵਰਲਡ ਵਾਰ ਪੱਕੀ ਗੱਲ ਹੈ ਜੀ।
ਹੁਣ ਇਸ ਪਿੰਡ ਤੋਂ ਬਾਰਡਰ ਕਿੰਨਾ ਹੈ?
13 ਕਿਲੋਮੀਟਰ ਜੀ।
13 ਕਿਲੋਮੀਟਰ ਕੋਈ ਪੈਂਡਾ ਨਹੀਂ ਹੁੰਦਾ। ਤੇ ਜੇ ਕਿਤੇ ਵਾਧਾ ਹੋ ਗਿਆ ਤੇ ਹੁਣ ਬੰਬ ਅੱਗੇ ਵੀ ਜਾਣਗੇ ਕਿ ਜਾਂ ਜੇ ਤਾਂ ਤੇਲ ਮੁੱਕ ਗਿਆ ਉੱਤੋਂ ਇੱਥੇ ਨਾ ਡਿੱਗ ਜੇ।
ਨਹੀਂ ਜੀ, ਉਹ ਤੇ ਪਹਿਲਾਂ ਤਾਂ ਸਾਨੂੰ ਤਬਾਹ ਕਰਨਗੇ ਨਾ। 13 ਕਿਲੋਮੀਟਰ ਤੱਕ ਇੱਥੇ ਜੀਵ ਜੰਤ ਦੇ ਸਭ ਨੂੰ ਨੁਕਸਾਨ ਕਰਨਗੇ ਤੇ ਫੇਰ ਉਹ ਗਾਂਹ ਤੁਰਨਗੇ।
ਜਿੱਦਾਂ ਇਹਨਾਂ ਨੇ ਪਹਿਲਾਂ ਬਾਰਡਰ ਦੇ ਕੋਲੋਂ ਤਬਾਹ ਕੀਤਾ ਸੀ ਤੇ ਫੇਰ ਗਾਂਹ ਨੂੰ ਗਏ ਸੀ, ਤੇ ਏਦਾਂ ਹੀ ਉਹ ਇੱਧਰ ਕਰਨਗੇ।
ਇਹ ਇਲਾਕਾ ਪਹਿਲਾਂ ਤਬਾਹ ਕਰਕੇ, ਪੂਰਾ ਤਬਾਹ ਕਰਕੇ ਫੇਰ ਅੱਗੇ ਜਾਣਗੇ।
ਪਰ ਪਾਕਿਸਤਾਨੀ ਪੰਜਾਬ ਵਾਲੇ ਲੋਕ ਵੀ ਇਹੋ ਕਹਿ ਰਹੇ ਕਿ ਸਾਨੂੰ ਜੰਗ ਨਹੀਂ ਚਾਹੀਦੀ।
ਨਹੀਂ, ਪੰਜਾਬ ਕੋਈ ਜੰਗ ਚਾਹੁੰਦਾ ਨਹੀਂ ਜੀ।
ਨਾ ਪਾਕਿਸਤਾਨ ਵਾਲਾ ਤੇ ਨਾ ਇਹ।
ਨਾ, ਦੋਨੋਂ ਪੰਜਾਬ ਨਹੀਂ ਚਾਹੁੰਦੇ। ਪਾਕਿਸਤਾਨ ਵਾਲਾ ਪੰਜਾਬ ਨਹੀਂ ਜੰਗ ਚਾਹੁੰਦਾ, ਸਾਡੇ ਪੰਜਾਬ ਨਹੀਂ ਜੰਗ ਚਾਹੁੰਦਾ।
ਜੰਗਾਂ ਤੇ ਵੇਖੀਆਂ ਪਹਿਲਾਂ ਹੀ, ਉਹ ਅਜੇ ਤੱਕ ਉਹ ਜ਼ਖਮ ਨਹੀਂ ਗਏ।
ਨਹੀਂ ਗਏ ਜੀ।
ਹੁਣ ਦੱਸ ਦਈਏ ਕਿ ਅਸੀਂ ਲੋਹਗੜ੍ਹ, ਹਰੀਪੁਰ, ਇਹਨਾਂ ਪਿੰਡਾਂ ਦੇ ਵਿੱਚ ਬੈਠੇ ਆਂ ਔਰ ਲੋਹਗੜ੍ਹ ਪਿੰਡ ਦੀਨਾਨਗਰ ਹਲਕੇ 'ਚ ਪੈਣ ਵਾਲਾ, ਔਰ ਦੀਨਾਨਗਰ ਸ਼ਹਿਰ ਦੇ ਨਾਲ ਪੈਣ ਵਾਲਾ।
ਸਾਡਾ 12 ਅਖੀਰਲੀ ਹੱਦ ਸਾਡੀ ਹੈ ਜੀ ਬਾਰਡਰ ਦੀ।
ਅੱਛਾ, ਅਖੀਰਲਾ ਪਿੰਡ ਤੁਹਾਡਾ ਬਾਰਡਰ।
ਤੁਹਾਡਾ ਪਿੰਡ, ਸਾਡਾ ਪਿੰਡ।
ਤੇ